ਤੁਹਾਨੂੰ ਇਹ ਵੀ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿ ਜੋ ਅੱਜ ਹੀ ਰਿਟਾਇਰਮੈਂਟ ਜੋ ਅਫਸਰ ਹੋਏ ਪੰਜਾਬ ਪੁਲਿਸ ਦੇ ਵਿੱਚ, ਜੋ ਪੈਨਸ਼ਨ ਆ ਚੁੱਕੇ ਆ, ਉਹਨਾਂ ਨੂੰ ਇੱਕ ਸੁਸਾਇਟੀ ਜੋ ਐਸੋਸੀਏਸ਼ਨ ਬਣਾਈ ਸੀ ਤੇ ਉਹਨਾਂ ਨੇ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਆਰੰਭ ਕਰਾਇਆ ਸੀ ਤੇ ਅੱਜ ਭੋਗ ਪਾਏ ਜਾ ਰਹੇ ਹੈ। ਔਰ ਜੋ ਇੱਥੇ ਪਾਲਕੀ ਸਾਹਿਬ ਲੈ ਕੇ ਆਏ ਸੀ, ਤਾਂ ਜਿਸ ਤੇ ਦੇਖਿਆ ਜਾਏ ਜੋ ਨਿਸ਼ਾਨ ਆ ਰਹੇ ਨਜ਼ਰ, ਜਿਹਦੇ ਲਾਈਵ ਤਸਵੀਰ ਅਸੀਂ ਦਿਖਾ ਰਹੇ ਹਾਂ।
ਨਾਲ ਜੁੜਦੇ ਹਾਂ, ਧਿਆਨ ਨਾਲ ਜੁੜਦੇ ਹਾਂ। ਜੇ ਧਿਆਨ ਨਾ ਹੋਵੇ, ਜੁੜਿਆ ਨਹੀਂ ਜਾਏਗਾ।
ਆਓ ਅੰਦਰ ਲੈ ਕੇ ਚੱਲਦੇ ਹਾਂ, ਜਿੱਥੇ ਸਤਿਗੁਰੂ ਜੀ ਦੀ ਸ਼ੋਭਾ ਹੈ। ਤੁਸੀਂ ਦੇਖਦੇ ਹੀ ਲਾਈਵ ਤਸਵੀਰਾਂ ਕਿ ਜਿੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ੋਭਤ ਹੈ, ਬਿਰਾਜਮਾਨ ਹੋਏ ਧੰਨ ਧੰਨ ਹਜ਼ੂਰੀ ਦੇ ਵਿੱਚ ਸਤਸੰਗ ਔਰ ਕੀਰਤਨ ਚੱਲ ਰਹੇ ਹੈ, ਜਿਹਦਾ ਆਨੰਦਮਈ ਸੰਗਤਾਂ ਜਿਹੜੀ ਹੈ ਸਿਮਰਨ ਕਰ ਰਹੀਆਂ ਨੇ।
ਕਰਨਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਰਹੇ ਹਨ, ਬਖਸ਼ਿਸ਼ਾਂ ਕਰ ਰਹੇ ਹਨ। ਸਤਿਗੁਰੂ ਜੀ ਇਸੇ ਤਰ੍ਹਾਂ ਕਿਰਪਾ ਕਰਦੇ ਰਹਿਣ, ਬਖਸ਼ਿਸ਼ਾਂ ਕਰਦੇ ਰਹਿਣ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਇਹ ਨਗਰੀ ਹੈ। ਭਾਗਾਂ ਵਾਲੇ ਹਾਂ ਕਿ ਜਿਨ੍ਹਾਂ ਨੂੰ ਇੱਥੇ
ਚੰਦਾ ਉਗਵੇ, ਸੂਰਜ ਚੜ੍ਹੇ ਹਜ਼ਾਰ, ਸੂਰਜ ਚੜ੍ਹੇ ਹਜ਼ਾਰ, ਇੱਥੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ, ਇੱਥੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਇਹਨਾਂ ਹੀ ਲਫ਼ਜ਼ਾਂ ਦੇ ਨਾਲ ਮੈਂ ਭਾਈ ਸਾਹਿਬ ਜੀ ਨੂੰ, ਭਾਈ ਵਿਸ਼ਾਲਜੀਤ ਜੀ, ਜੋ ਕਿ ਸਾਡੀ ਕੌਮ ਦੇ ਉੱਘੇ ਹੀਰੇ, ਇਹਨਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਬਾਣੀ ਸਰਵਣ ਕਰਾ ਕੇ ਔਰ ਕਥਾ ਦੇ ਵਿਚਾਰ ਕਰਕੇ ਸੰਗਤਾਂ ਨੂੰ ਨਿਹਾਲ ਕਰੋ ਜੀ।
ਛਾਇ ਜਾਤੀ ਏਕਤਾ ਅਨੇਕਤਾ ਬਿਲਾਇ ਜਾਤੀ, ਹੋਵਤੀ ਕੁਚੀਲਤਾ ਕਤੇਬਨ ਕੁਰਾਨ ਕੀ। ਛਾਇ ਜਾਤੀ ਏਕਤਾ ਅਨੇਕਤਾ ਬਿਲਾਇ ਜਾਤੀ, ਹੋਵਤੀ ਕੁਚੀਲਤਾ ਕਤੇਬਨ ਕੁਰਾਨ ਕੀ। ਪਾਪ ਹੀ ਪਰਪੱਕ ਜਾਤੇ, ਧਰਮ ਧਸਕ ਜਾਤੇ, ਬਰਨ ਗਰਕ ਜਾਤੇ, ਸਾਹਿਤ ਵਿਧਾਨ ਕੀ।
ਦੇਵੀ ਦੇਵ ਦੇਹੁਰਾ ਸੰਤੋਖ ਸਿੰਘਾ ਦੂਰ ਹੋਤੇ, ਰੀਤ ਮਿਟ ਜਾਤੀ ਕਥਾ ਬੇਦਨ ਪੁਰਾਨ ਕੀ। ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ। ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ। ਮੂਰਤ ਨ ਹੋਤੀ ਜੋ ਪੈ ਕਰੁਣਾ ਨਿਧਾਨ ਕੀ। ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ। ਮੂਰਤ ਨ ਹੋਤੀ ਜੋ ਪੈ ਕਰੁਣਾ ਨਿਧਾਨ ਕੀ। ਗਰੀਬ ਨਵਾਜ ਸੱਚੇ ਪਾਤਸ਼ਾਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਰਸ ਭਿੰਨਾ ਕੀਰਤਨ ਭਾਈ ਸਾਹਿਬ ਨੇ ਕੀਤਾ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ। ਸੋ ਮੈਂ ਧੰਨਵਾਦੀ ਹਾਂ ਭਾਈ ਸਾਹਿਬ ਜੀ ਦਾ, ਜਿਨ੍ਹਾਂ ਨੇ ਇੰਨੇ ਪਿਆਰ ਤੇ ਸਤਿਕਾਰ ਸਹਿਤ ਸਾਰੀ ਸੰਗਤ ਨੂੰ ਕੀਰਤਨ ਸਰਵਣ ਕਰਾਇਆ ਹੈ। ਸੋ ਹੁਣ ਮੈਂ ਕੁਝ ਬੇਨਤੀਆਂ ਆਪਣੀ ਐਸੋਸੀਏਸ਼ਨ ਵੱਲੋਂ ਆਪ ਜੀ ਦੇ ਸਾਹਮਣੇ ਕਰ ਰਿਹਾ ਹਾਂ ਕਿ ਜਿਸ ਦਿਨ ਇਸ ਪ੍ਰੋਗਰਾਮ ਦੀ ਆਰੰਭਤਾ ਕੀਤੀ ਸੀ ਤੇ ਬਹੁਤ ਹੀ ਦਿਲ ਦੇ ਵਿੱਚ ਇਸ ਗੱਲ ਦਾ ਭੈ ਸੀ ਕਿ ਮੌਸਮ ਬਰਸਾਤ ਦਾ ਹੈ, ਪਰ ਸਾਡੇ ਪੰਜਾਂ ਸਿੰਘਾਂ ਨੇ ਐਸੇ ਗਰਾਊਂਡ ਦੇ ਵਿੱਚ ਖਲੋ ਕੇ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ, ਗੁਰੂ ਸਾਹਿਬ ਅੱਗੇ ਅਰਦਾਸ ਕੀਤੀ। ਤੇ ਨੈਕਸਟ ਡੇ ਮੈਂ ਜਦੋਂ ਹਰਿਮੰਦਰ ਸਾਹਿਬ ਦਰਸ਼ਨ ਕਰਨ ਗਿਆ ਤੇ ਉੱਥੇ ਹੁਕਮਨਾਮਾ ਸੀ। ਹੁਕਮਨਾਮਾ ਆਇਆ, ਗੁਰ ਪੂਰਾ ਭੇਟਿਓ ਵਡਭਾਗੀ, ਗੁਰ ਪੂਰਾ ਭੇਟਿਓ ਵਡਭਾਗੀ, ਮਨ ਹੀ ਪਿਆ ਪਰਗਾਸਾ, ਕੋਈ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਸੋ ਮੇਰੇ ਮਨ ਨੂੰ ਉਦੋਂ ਹੀ ਸਕੂਨ ਆਇਆ ਔਰ ਅਸੀਂ ਆਣ ਕੇ ਫੈਸਲਾ ਕਰ ਦਿੱਤਾ ਕਿ ਚਾਹੇ ਬਰਸਾਤ ਹੋਵੇ, ਚਾਹੇ ਮੌਸਮ ਕਿਸ ਤਰ੍ਹਾਂ ਦਾ ਵੀ ਹੋਵੇ, ਚਾਹੇ ਝੱਖੜ ਹੋਵੇ, ਪ੍ਰੋਗਰਾਮ ਹੋਏਗਾ ਤੇ ਪੁਲਿਸ ਐਲਡਰ ਹੋਮ ਦੇ ਵਿੱਚ ਹੀ ਹੋਏਗਾ, ਉਹਦੇ ਨਾਲ ਲੱਗਦੀ ਜਗ੍ਹਾ ਦੇ ਵਿੱਚ ਹੋਏਗਾ। ਔਰ ਇਸੇ ਕਰਕੇ ਹੀ ਅੱਜ ਤੁਸੀਂ ਸਾਰੇ ਇੱਥੇ ਇੱਕ ਜਗ੍ਹਾ ਦੇ ਉੱਤੇ ਇਕੱਠੇ ਹੋਏ ਨੇ। ਕਈ ਫੈਸਲੇ ਬਦਲਣ ਦੀ ਕੋਸ਼ਿਸ਼ ਕੀਤੀ ਗਈ। ਅਸੀਂ ਇੱਕ ਹਾਲ ਵੀ ਬੁੱਕ ਕੀਤਾ, ਲੇਕਿਨ ਉੱਥੇ ਸੰਗਤ ਦੇ ਬੈਠਣ ਦੀ ਇੰਨੀ ਜਗ੍ਹਾ ਨਹੀਂ ਸੀ। ਲੇਕਿਨ ਸਾਡੇ ਮਨ ਨੂੰ ਭਰੋਸਾ ਸੀ, ਗੁਰੂ ਤੇ ਭਰੋਸੇ ਕਾਰਨ ਹੀ ਅਸੀਂ ਅੱਜ ਭਰੋਸਾ ਕੀਤਾ ਤੇ ਅੱਜ ਤੁਹਾਡੀਆਂ ਸੰਗਤਾਂ ਸਾਰੀਆਂ ਸਾਡੇ ਰੂਬਰੂ ਨੇ ਔਰ ਸਾਨੂੰ ਮਾਣ ਹੈ ਕਿ ਤੁਸੀਂ ਚੱਲ ਕੇ ਆਏ ਹੋ, ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ। ਹੁਣ ਇੱਕ ਬੇਨਤੀ, ਇੱਕ ਬੇਨਤੀ, ਬੋਲੇ ਸੋ ਨਿਹਾਲ। ਦੇਗ ਦੇ ਸਨਮਾਨ ਵਜੋਂ ਇੱਕ ਜੈਕਾਰਾ ਹੋਰ, ਬੋਲੇ ਸੋ ਨਿਹਾਲ। ਹੁਣ ਮੈਂ ਆਪ ਜੀ ਦੇ ਸਾਹਮਣੇ ਭਾਈ ਵਿਸ਼ਾਲਜੀਤ ਜੀ, ਜੋ ਉੱਘੇ ਕਥਾਵਾਚਕ, ਸਾਡੀ ਕੌਮ ਦੇ ਉੱਘੇ ਕਥਾਵਾਚਕ ਨੇ।
ਤੁਸੀਂ ਦੇਖਿਆ ਕਿ ਜੋੜਾ ਘਰ ਦੇ ਵਿੱਚ ਜੋ ਬਹੁਤ ਹੀ ਸਤਿਕਾਰਯੋਗ ਜੋ ਪੰਜਾਬ ਪੁਲਿਸ ਦੇ ਅਫਸਰ ਰਿਟਾਇਰਮੈਂਟ ਹੋ ਚੁੱਕੇ ਸੀ, ਉਹਨਾਂ ਵੱਲੋਂ ਅੱਜ ਜੋ ਆਰੰਭ ਕਰਾਏ ਗਏ ਸੀ ਤੇ ਅੱਜ ਜੋ ਅਖੰਡ ਪਾਠਾਂ ਦੇ ਭੋਗ ਪਾਏ ਜਾ ਰਹੇ ਆ। ਆਓ ਅਸੀਂ ਗੱਲ।